ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਪਨਿਆਂ ਦੇ ਘਰ ਦੀਆਂ ਤਸਵੀਰਾਂ, ਦੁਪਹਿਰ ਦਾ ਟਾਈਮ ਆ। ਸਤਿ ਸ਼੍ਰੀ ਅਕਾਲ ਬਾਪੂ ਜੀ। ਤੇ ਧੁੱਪ ਸੇਕੀ ਜਾਂਦਾ ਸਾਡਾ ਪਰਿਵਾਰ ਸਾਰਾ ਬੈਠਾ। ਕੀ ਹਾਲ ਨੇ ਜਤਿੰਦਰ ਬਾਬੇ? ਤੇ ਦੇਖੋ ਕਿਵੇਂ ਸਾਡੇ ਬਾਪੂ ਬਜ਼ੁਰਗ, ਸਾਡੇ ਨੌਜਵਾਨ ਵੀਰ ਜਿਹੜੇ ਅੰਦਰ ਬੈੱਡਾਂ ਦੇ ਉੱਤੇ ਪਏ ਨੇ, ਉਹਨਾਂ ਨੂੰ ਵੀ ਬੈੱਡਾਂ ਨੂੰ ਬਾਹਰ ਕੱਢਿਆ ਹਸਪਤਾਲ ਤੋਂ, ਅਸੀਂ ਕੱਢ ਲਈਦਾ ਬਾਹਰ, ਧੁੱਪ ਲਵਾ ਦੇਈਦੀ ਆ। ਵੀਲ ਚੇਅਰਾਂ ਵਾਲੇ ਬਾਪੂ ਬਜ਼ੁਰਗ ਨੇ, ਵੀਰ ਨੇ ਜਿਹੜੇ ਸਾਡੇ, ਉਹ ਵੀ। ਤੇ ਕਿਉਂਕਿ ਕਈ ਦਿਨਾਂ ਬਾਅਦ ਐਕਟਿਵ ਧੁੱਪ ਅੱਜ ਦੋ ਕੁ ਦਿਨ ਹੋ ਗਏ ਨਿਕਲਣ ਲੱਗੀ ਹੈ ਕੈੜੀ। ਤੇ ਲਾਲੀ ਆ ਸਾਡਾ ਬਾਈ। ਲਾਲੀ ਬਾਈ ਸਤਿ ਸ੍ਰੀ ਅਕਾਲ। ਜੰਡਿਆਲਾ ਗੁਰੂ ਵਾਲਾ ਬਾਈ ਸਾਡਾ। ਜਤਿੰਦਰ ਬਾਬੇ ਸਤਿ ਸ੍ਰੀ ਅਕਾਲ। ਤੇ ਇੱਧਰਲੇ ਪਾਸੇ ਤੁਸੀਂ ਦੇਖੋਗੇ ਕਿੱਦਾਂ ਸਾਡੇ ਬਾਪ ਉਹ ਉੱਪਰ ਬੈਠ ਵੀਰੇ, ਉੱਪਰ ਮੰਜੇ ਤੇ, ਜਗਰਾਉਂ ਵਾਲਿਆ ਉੱਪਰ ਬੈਠ ਉੱਪਰ। ਇੱਥੇ ਦਾਦੇ ਪੋਤੇ ਸਭ ਇਕੱਠੇ ਹੀ ਬੈਠੇ ਗੱਲਾਂ ਮਾਰੀ ਜਾਂਦੇ ਨੇ। ਇੱਥੇ ਜਿੱਥੇ ਨੌਜਵਾਨ ਵੀਰ, ਬਾਪੂ ਬਜ਼ੁਰਗ ਸਾਰੇ ਸੁਪਨਿਆਂ ਦੇ ਘਰ ਵਿੱਚ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰ ਰਹੇ। ਇੱਧਰ ਦੇਖ ਸਾਡੀ ਬੇਬੇ ਬੈਠੀ ਆ। ਸਤਿ ਸ਼੍ਰੀ ਅਕਾਲ ਮਾਂ। ਸਤਿ ਸ਼੍ਰੀ ਅਕਾਲ।
ਆ ਆ ਬਗਾ
ਤਕੜੀਆਂ? ਠੀਕ ਆ। ਬਲਦੇਵ ਦਾ ਵਿਆਹ ਕਰਦੀ ਤੇਰੇ ਮੁੰਡੇ ਦਾ?
ਆ
ਬਲਦੇਵ ਦਾ ਵਿਆਹ ਕਰ ਦਈਏ?
ਵਿਆਹ ਨਹੀਂ ਕਰਨਾ।
ਨਾ ਕਾਹਤੋਂ ਨਹੀਂ ਕਰਨਾ? ਕਰ ਦਿੰਨੇ ਆ।
ਇਸ ਦੇ ਮੈਂ ਸੇਵਾ।
ਅੱਛਾ, ਇਹ ਬੇਬੇ ਇਹਦਾ ਪੁੱਤ ਵੀ ਹੈ ਨਾਲ ਬਲਦੇਵ ਹੈ ਨਾ, ਉਹ ਵਿਚਾਰਾ ਐਚ ਆਈ we positive ਸੀ, ਬਹੁਤ ਬੁਰੀ ਹਾਲਤ 'ਚ ਲੈ ਕੇ ਆਏ ਸੀ ਇਹ ਮਾਂ ਪੁੱਤਾਂ ਨੂੰ। ਤੇ ਇੱਧਰ ਸਾਡੀਆਂ ਭੈਣਾਂ ਤੇ ਮਾਤਾਵਾਂ ਬੈਠੀਆਂ, ਇਹਨਾਂ ਦਾ ਵਿਹੜਾ ਭੈਣਾਂ ਦਾ ਤੇ ਮਾਤਾਵਾਂ ਦਾ ਬਹੁਤ ਵੱਡਾ ਵਾ। ਕੁੜੇ ਦੇਬੋ ਤਕੜੀਆਂ ਭਾਈ, ਤੇਰੀ ਕੁੜੀ ਆਈ ਹੈ ਤੇਰੀ ਮਿਲਣ ਅੱਜ ਕੁੜੀ। ਸਤਿ ਸ਼੍ਰੀ ਅਕਾਲ ਮਾਂ। ਜਸਪਾਲ ਲਖੀਆ ਕਿਵੇਂ? ਇੱਧਰ ਸਾਡੀਆਂ ਭੈਣਾਂ ਨੇ ਨਾ, ਬੀਬੀਆਂ ਨੇ ਧੁੱਪੇ ਦੇਖੋ ਕਿਵੇਂ ਸਾਈਡ ਉਧਰ ਵੀ ਬੈਠੇ ਬੀਬੀਆਂ ਭੈਣਾਂ। ਅਸੀਂ ਹੁਣ ਇਹਨਾਂ ਦਾ ਵਿਹੜਾ ਬੀਬੀਆਂ ਤੇ ਭੈਣਾਂ ਦਾ ਇੱਕੋ ਜਿਹਾ ਹੀ ਕਰਨ ਲੱਗੇ ਆ, ਵੱਡਾ ਵਿਹੜਾ। ਤੇ ਆਹ ਹੁਣ ਤਾਂ ਤੁਸੀਂ ਦੇਖੋ ਭੈਣੇ ਸਤਿ ਸ੍ਰੀ ਅਕਾਲ। ਸ਼ਿਵਾਨੀ ਕਿੱਦਾਂ, ਠੀਕ ਆ? ਸਤਿ ਸ੍ਰੀ ਅਕਾਲ ਨਿਸ਼ਾ ਭੈਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਭੈਣੇ, ਕਿਵੇਂ ਆ ਸੰਦੀਪ? ਸਤਿ ਸ੍ਰੀ ਅਕਾਲ। ਹਾਂ ਭਾਈ ਸਰਜੀਤ ਕੁਰੇ, ਤਕੜੀਆਂ ਭਾਈ?
ਸਤਿ ਸ੍ਰੀ ਅਕਾਲ ਵੀਰ, ਸਭ ਤਕੜੀਆਂ ਵੀਰ, ਤੁਹਾਡੇ ਕਰਮਾਂ ਨਾਲ।
ਚਲੋ ਤਕੜੀ ਚਾਹੀਦੀ ਮੇਰੀ ਮਾਂ। ਸਤਿ ਸ੍ਰੀ ਅਕਾਲ। ਹਾਂ ਭੈਣੇ ਸਰਬਜੀਤ ਤਕੜੀਆਂ? ਕਮਲਜੀਤ ਤਕੜੀਆਂ ਭਾਈ? ਚਲੋ ਜਿਉਂਦੀ ਵਸਦੀ ਰਹਿ, ਜਿਉਂਦੀ ਵਸਦੀ।
ਇਹ ਸਾਡੀਆਂ ਭੈਣਾਂ ਦਾ ਤੇ ਮ- ਹਾਂ, ਸਤਿ ਸ੍ਰੀ ਅਕਾਲ, ਕਿਵੇਂ ਆ? ਠੀਕ ਆ ਨੰਨਾ?
ਸਤਿ ਸ਼੍ਰੀ ਅਕਾਲ ਬਾਈ ਜੀ।
ਉਹ ਆ ਨਿੱਕਾ ਜਿਹਾ ਕਿੱਥੋਂ ਲਿਆਂਦਾ ਕਤੂਰਾ ਤੂੰ ਭਾਈ ਜਗਦੀਪ? ਇਹ ਨਵਾਂ ਰੀਵਲ ਲਿਆਂਦਾ, ਨਵਾਂ ਰੀਵਲ। ਹੋਰ ਜਗਦੀਪ ਭੈਣ, ਸਤਿ ਸ੍ਰੀ ਅਕਾਲ। ਠੀਕ ਹੈ। ਹਾਂ ਬਈ, ਕਿਵੇਂ ਆ? ਇਹ ਭੈਣ ਡੌਗ ਲਵਰ ਆ ਸਾਡੀ। ਜਦੋਂ ਲੈ ਕੇ ਆਈ ਸੀ ਉਦੋਂ ਵੀ ਇਹਦੇ ਨਾਲ ਇੱਕ ਨਿੱਕਾ ਜਿਹਾ ਕੁੱਤਾ ਸੀਗਾ, ਹੁਣ ਵੀ ਇਹ ਕੁੱਤਿਆਂ ਨੂੰ ਬਹੁਤ ਪਿਆਰ ਕਰਦੀ ਹੈ। ਸੁਨੀਤਾ, ਤਕੜੀ ਹੈ ਤੂੰ?
ਹਾਂਜੀ ਬਾਈ, ਪੜ੍ਹਿਆ ਹੈ।
ਕਰਿਓ ਜੀ ਅਰਦਾਸ। ਪੜ੍ਹ ਕੇ ਆਈ ਆ? ਸਕੂਲੇ ਗਈ ਸੀ?
ਹਾਂਜੀ ਬਾਈ, ਹਾਂਜੀ ਬਾਈ ਜੀ।
ਹੈਂ, ਵੈਰੀ ਗੁੱਡ। ਹਾਂ, ਤੂੰ ਵੀ ਤੂੰ ਵੀ ਜਾਣਾ? ਠੀਕ ਹੈ, ਠੀਕ, ਤੈਨੂੰ ਵੀ ਭੇਜਾਂਗੇ। ਠੀਕ, ਸਤਿ ਸ਼੍ਰੀ ਅਕਾਲ ਭੋਲੀ ਭੈਣੇ, ਸਤਿ ਸ਼੍ਰੀ ਅਕਾਲ। ਹਾਂ, ਕੋਈ ਨਾ ਕਰ
ਬਾਈ ਜੀ, ਕਾਪੀ ਦਿਖਾਈਏ ਮੈਂ ਅੱਜ ਬਾਈ ਜੀ। ਹਾਂ ਬਾਈ ਜੀ, ਕਿੱਥੇ ਜਾਣਗੇ?
ਹਾਂ ਗੱਗੂ, ਓਏ ਗੱਗੂ। ਹਾਂ ਭਾਈ ਕਿਰਨ ਵਾਲਾ, ਕਿਵੇਂ ਮਾਂ? ਠੀਕ ਆ ਕਿਰਨ ਮਾਤਾ, ਠੀਕ ਆ ਤੂੰ? ਸਤਿ ਸ੍ਰੀ ਅਕਾਲ ਭਜਨੋ, ਤਕੜੀਆਂ ਭਾਈ, ਜਿਉਂਦੀ ਵਸਦੀ ਰਹਿ ਮੇਰੀ ਮਾਂ, ਜਿਉਂਦੇ।
ਤਗੜੇ ਹਾਂ। ਮੈਨੂੰ ਇੱਕ ਵਾਰੀ ਕਰ ਦਿਓ ਭਾਈ।
ਹਾਂ, ਭੇਜਾਂਗੇ ਮਾਂ, ਠੰਡ ਜੀ ਘੱਟ ਜਾਣ ਦੇ ਥੋੜੀ ਜਿਹੀ, ਠੰਡ ਜੀ ਘੱਟ ਲੈਣ।
ਨਾਲ ਖਾਣਾ, ਨਾਲ ਖਾਣਾ।
ਹਾਂ, ਕੋਈ ਨਾ, ਕੋਈ ਨਾ, ਮੈਂ ਨਾਲ ਹੀ ਕਰਨਾ। ਸਤਿ ਸ੍ਰੀ ਅਕਾਲ ਕੁਲਵੰਤ ਕੋਲੇ, ਕਿਵੇਂ ਆ?
ਠੀਕ ਆ ਬੱਚੀ ਦਾ।
ਮਿਲਣਾ ਧੀ ਨੂੰ?
ਹਾਂਜੀ।
ਮਿਲਾਵਾਂਗੇ, ਮਿਲਾਵਾਂਗੇ। ਓਏ ਸਿਮਰਨ, ਉਹ ਕਿਵੇਂ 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 ਸਿਮਰਨ, ਕਿਵੇਂ ਮੇਰੀ ਧੀ ਰਾਣੀ, ਕਿਵੇਂ?